ਇੱਕ ਮੁੰਡਾ ਚੰਗੀ ਤਰ੍ਹਾਂ ਤਿਆਰ ਹੋ ਕੇ ਆਪਣੇ ਦੋਸਤ ਦੇ ਵਿਆਹ ਵਿੱਚ ਜਾਂਦਾ ਹੈ। ਸਭ ਕੁਝ ਵਧੀਆ ਢੰਗ ਨਾਲ ਚੱਲ ਰਿਹਾ ਸੀ, ਪਰ ਜਦੋਂ ਵਿਆਹ ਵਾਲੇ ਮੁੰਡੇ ਨੂੰ ਲਾਵਾਂ ਲਈ ਲੈ ਕੇ ਜਾਇਆ ਜਾਂਦਾ ਹੈ, ਉਦੋਂ ਕੁਝ ਅਜਿਹਾ ਹੁੰਦਾ ਹੈ ਕਿ ਉੱਥੋਂ ਮੁੰਡੇ ਨੂੰ ਤੇ ਮੁੰਡੇ ਦੇ ਪਿਓ ਨੂੰ ਤਾਂ ਡਰਾ ਧਮਕਾ ਕੇ ਭਜਾ ਦਿੱਤਾ ਜਾਂਦਾ ਹੈ, ਪਰ ਉਸ ਲਾੜੇ ਦੇ ਦੋਸਤ ਦਾ ਵਿਆਹ ਉਸ ਕੁੜੀ ਨਾਲ ਕਰਵਾ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਮੁੰਡੇ ਦੇ ਘਰ ਵਾਲਿਆਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਦਾ ਮੁੰਡਾ ਵਿਆਹ ਕਰਵਾ ਕੇ ਘਰੇ ਆ ਰਿਹਾ ਹੈ। ਜਦੋਂ ਉਹ ਘਰੇ ਜਾਂਦੇ ਹੈ ਤਾਂ ਘਰ ਦੇ ਉਹਨਾਂ ਦਾ ਚੰਗੀ ਤਰ੍ਹਾਂ ਸਵਾਗਤ ਕਰਦੇ ਹੈ ਤੇ ਆਪਣੀ ਨੂੰਹ ਨੂੰ ਵੀ ਸਵੀਕਾਰ ਕਰ ਲੈਂਦੇ ਹੈ, ਕਿਉਂਕਿ ਇਹ ਸਾਰੀ ਕਹਾਣੀ ਹੀ ਕੁਝ ਇਸ ਤਰ੍ਹਾਂ ਦੀ ਸੀ। ਕੀ ਸੀ ਪੂਰੀ ਕਹਾਣੀ, ਕੀ ਹੋਇਆ ਸੀ, ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ 'ਚ ਇੱਕ ਪਰਿਵਾਰ ਰਹਿੰਦਾ ਹੈ। ਇਸ ਪਰਿਵਾਰ ਦੇ ਮੁਖੀ ਦਾ ਨਾਮ ਗੁਰਜੀਤ ਸਿੰਘ ਸੀ। ਉਹ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਇਆ ਹੋਇਆ ਹੈ ਅਤੇ ਪੈਨਸ਼ਨ ਦੇ ਨਾਲ ਆਪਣਾ ਗੁਜ਼ਾਰਾ ਕਰ ਰਿਹਾ ਹੈ। ਉਸ ਦੀ ਇੱਕ ਇਕਲੌਤੀ ਧੀ ਹੈ ਜਿਹਦਾ ਨਾਮ ਸੁਮਨ ਹੈ ਤੇ ਉਹ ਐਮਏ ਕਰ ਚੁੱਕੀ ਹੈ। ਐਮਏ ਕਰਨ ਤੋਂ ਬਾਅਦ ਉਹ ਨੇੜੇ ਦੇ ਹੀ ਇੱਕ ਸਕੂਲ ਵਿੱਚ ਪੜ੍ਹਾਉਣ ਲੱਗ ਜਾਂਦੀ ਹੈ। ਸਭ ਕੁਝ ਵਧੀਆ ਢੰਗ ਨਾਲ ਚੱਲ ਰਿਹਾ ਸੀ, ਕੋਈ ਦਿੱਕਤ ਨਹੀਂ ਸੀ। ਹੁਣ ਜਦੋਂ ਸੁਮਨ ਪੜ੍ਹ ਲਿਖ ਲੈਂਦੀ ਹੈ ਤਾਂ ਉਹਦੀ ਉਮਰ ਵੀ ਵਿਆਹ ਦੇ ਯੋਗ ਹੋ ਗਈ ਸੀ। ਗੁਰਜੀਤ ਸਿੰਘ ਆਪਣੀ ਧੀ ਲਈ ਇੱਧਰ-ਉੱਧਰ ਰਿਸ਼ਤਾ ਲੱਭਣ ਲੱਗਦਾ ਹੈ। ਕੁਝ ਹੀ ਮਹੀਨਿਆਂ ਵਿੱਚ ਉਹਨਾਂ ਨੂੰ ਨੇੜੇ ਦੇ ਇੱਕ ਪਿੰਡ ਵਿੱਚ ਇੱਕ ਮੁੰਡੇ ਦੀ ਦੱਸ ਪੈਂਦੀ ਹੈ। ਮੁੰਡੇ ਦਾ ਨਾਮ ਹਰਮਨ ਹੈ ਤੇ ਉਹਦਾ ਆਪਣਾ ਵਧੀਆ ਕੰਮ ਹੈ, ਵਧੀਆ ਪੈਸੇ ਕਮਾਉਂਦਾ ਹੈ, ਵਧੀਆ ਬਿਜ਼ਨਸ ਹੈ। ਘਰ ਵਿੱਚ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਇਸ ਲਈ ਸੁਮਨ ਦੇ ਪਿਓ ਨੂੰ ਉਹ ਰਿਸ਼ਤਾ ਪਸੰਦ ਆ ਜਾਂਦਾ ਹੈ। ਦੂਜੇ ਪਾਸੇ ਮੁੰਡੇ ਵਾਲੇ ਵੀ ਜਦੋਂ ਸੁਮਨ ਨੂੰ ਦੇਖਦੇ ਹੈ ਤਾਂ ਦੇਖਦੇ ਹੀ ਪਸੰਦ ਕਰ ਲੈਂਦੇ ਹੈ। ਮੁੰਡੇ ਦਾ ਪਿਓ, ਜਿਹਦਾ ਨਾਮ ਜਗਸੀਰ ਸੀ, ਉਹ ਕਹਿਣ ਲੱਗਦਾ ਹੈ ਕਿ ਤੁਹਾਡੀ ਧੀ ਤਾਂ ਲਕਸ਼ਮੀ ਦਾ ਰੂਪ ਹੈ। ਤੁਸੀਂ ਸਾਨੂੰ ਧੀ ਦੇ ਦਿੱਤੀ, ਸਾਨੂੰ ਹੋਰ ਕੁਝ ਵੀ ਨਹੀਂ ਚਾਹੀਦਾ, ਸਾਨੂੰ ਕੋਈ ਰੁਪਇਆ ਪੈਸਾ ਨਹੀਂ ਚਾਹੀਦਾ। ਸੁਮਨ ਦੇ ਪਰਿਵਾਰ ਵਿੱਚ ਸਾਰੇ ਜਾਣੇ ਬਹੁਤ ਖੁਸ਼ ਹੁੰਦੇ ਹੈ। ਗੁਰਜੀਤ ਸਿੰਘ ਸੋਚ ਰਿਹਾ ਸੀ ਕਿ ਮੇਰੀ ਧੀ ਨੂੰ ਬਹੁਤ ਵਧੀਆ ਪਰਿਵਾਰ ਮਿਲਿਆ। ਉਸ ਤੋਂ ਬਾਅਦ ਦੋਨੇ ਪਰਿਵਾਰ ਵਿਆਹ ਦੀਆਂ ਤਿਆਰੀਆਂ ਵਿੱਚ ਜੁਟ ਜਾਂਦੇ ਨੇ। ਸਮਾਂ ਬੀਤਣ ਲੱਗਦਾ ਹੈ, ਹੌਲੀ-ਹੌਲੀ ਵਿਆਹ ਦਾ ਦਿਨ ਵੀ ਆ ਜਾਂਦਾ ਹੈ। ਜਗਸੀਰ ਆਪਣੇ ਪੁੱਤ ਹਰਮਨ ਨਾਲ ਬਰਾਤ ਲੈ ਕੇ ਸੁਮਨ ਦੇ ਘਰੇ ਪਹੁੰਚ ਜਾਂਦਾ ਹੈ ਤੇ ਦੂਜੇ ਪਾਸੇ ਗੁਰਜੀਤ ਹੋਰੇ ਉਹ ਸਾਰੇ ਵਿਆਹ ਦੀਆਂ ਤਿਆਰੀਆਂ ਵਿੱਚ ਜੁਟੇ ਹੋਏ ਸੀ। ਜਿਵੇਂ ਹੀ ਬਰਾਤ ਆਉਂਦੀ ਹੈ, ਸਾਰਿਆਂ ਦਾ ਵਧੀਆ ਢੰਗ ਨਾਲ ਸਵਾਗਤ ਕੀਤਾ ਜਾਂਦਾ ਹੈ। ਉਸ ਬਰਾਤ ਵਿੱਚ ਇੱਕ ਹੋਰ ਮੁੰਡਾ ਸੀ ਜਿਹੜਾ ਕਿ ਹਰਮਨ ਦੇ ਘਰ ਦੇ ਨੇੜੇ ਹੀ ਰਹਿੰਦਾ ਸੀ। ਉਹ ਹਰਮਨ ਦਾ ਵਧੀਆ ਦੋਸਤ ਸੀ। ਬਰਾਤ ਦੀ ਆਓ ਭਗਤ ਦੇਖ ਕੇ ਸਾਰੇ ਜਾਣੇ ਬਹੁਤ ਖੁਸ਼ ਹੁੰਦੇ ਹੈ। ਉਹ ਸੋਚਦੇ ਹੈ ਕਿ ਇਹਨਾਂ ਨੂੰ ਵਧੀਆ ਰਿਸ਼ਤਾ ਮਿਲਿਆ। ਇਸ ਤੋਂ ਬਾਅਦ ਜਦੋਂ ਮੁੰਡੇ ਨੂੰ ਲਾਵਾਂ ਲਈ ਲੈ ਕੇ ਜਾਇਆ ਜਾਂਦਾ ਹੈ ਤਾਂ ਮੁੰਡੇ ਦਾ ਪਿਓ, ਜਿਹਦਾ ਨਾਮ ਜਗਸੀਰ ਸੀ, ਉਹ ਸੁਮਨ ਦੇ ਪਿਓ ਗੁਰਜੀਤ ਨੂੰ ਆਪਦੇ ਕੋਲ ਬੁਲਾਉਂਦਾ ਹੈ।
ਗੁਰਜੀਤ, ਜੋ ਕਿ ਉਸ ਸਮੇਂ ਕੰਮਾਂ ਵਿੱਚ ਵਿਅਸਤ ਸੀ, ਉਹ ਤੁਰੰਤ ਸਭ ਕੁਝ ਛੱਡ ਕੇ ਜਗਸੀਰ ਦੇ ਕੋਲ ਪਹੁੰਚ ਜਾਂਦਾ ਹੈ। ਜਗਸੀਰ ਉਹਨੂੰ ਇੱਕ ਸਾਈਡ ਤੇ ਲਿਜਾ ਕੇ ਕਹਿਣ ਲੱਗਦਾ ਹੈ ਕਿ ਦੇਖ ਭਾਈ, ਮੇਰਾ ਮੁੰਡਾ ਵਧੀਆ ਪੈਸੇ ਕਮਾਉਂਦਾ ਹੈ, ਉਹਦਾ ਆਪਦਾ ਬਿਜ਼ਨਸ ਹੈ ਤੇ ਪਰ ਉਹਨੇ ਹੁਣ ਆਪਣੇ ਬਿਜ਼ਨਸ ਨੂੰ ਹੋਰ ਅੱਗੇ ਵਧਾਉਣਾ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਤੁਸੀਂ 10 ਲੱਖ ਰੁਪਏ ਨਗਦ ਸ਼ਗਨ ਵਿੱਚ ਦੇਣ ਦਾ ਇੰਤਜ਼ਾਮ ਕਰੋ। ਜਗਸੀਰ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਸੁਮਨ ਦੇ ਪਿਓ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਉਸਨੇ ਸੁਮਨ ਦੇ ਵਿਆਹ ਵਿੱਚ ਆਪਣੇ ਵਿੱਤ ਤੋਂ ਵੱਧ ਕੇ ਖਰਚਾ ਕੀਤਾ ਸੀ। ਉਹਨੇ ਉੱਧਰੋਂ ਉੱਧਰੋਂ ਰਿਸ਼ਤੇਦਾਰਾਂ ਤੋਂ ਵੀ ਕੁਝ ਪੈਸੇ ਫੜੇ ਹੋਏ ਸਨ। ਉਹ ਸੋਚਦਾ ਸੀ ਕਿ ਹੌਲੀ-ਹੌਲੀ ਸਾਰਾ ਕੁਝ ਸਹੀ ਹੋ ਜਾਊਗਾ, ਮੇਰੇ ਪੈਨਸ਼ਨ ਨਾਲ ਮੈਂ ਇਹ ਕਰਜ਼ ਲਾਹ ਦੂੰਗਾ। ਪਰ ਹੁਣ ਉਹਨਾਂ ਨੇ ਅਚਾਨਕ ਹੀ 10 ਲੱਖ ਰੁਪਏ ਦੀ ਮੰਗ ਕਰ ਦਿੱਤੀ ਸੀ। ਉਹਨਾਂ ਨੇ ਤਾਂ ਆਪਣੀ ਧੀ ਤੇ ਜਮਾਈ ਨੂੰ ਦੇਣ ਲਈ ਕਾਫੀ ਗਹਿਣੇ ਵੀ ਬਣਵਾਏ ਹੋਏ ਸਨ ਤੇ ਬਰਾਤ ਦੇ ਸਵਾਗਤ ਵਿੱਚ ਵੀ ਚੰਗਾ ਪੈਸਾ ਖਰਚ ਕੀਤਾ ਸੀ। ਪਰ ਹੁਣ 10 ਲੱਖ ਦੀ ਗੱਲ ਸੁਣ ਕੇ ਉਸਦੇ ਤਾਂ ਹੋਸ਼ ਹੀ ਉੱਡ ਜਾਂਦੇ ਹੈ। ਉਸਦੇ ਮੂੰਹ ਦਾ ਰੰਗ ਉੱਡ ਜਾਂਦਾ ਹੈ। ਉਹ ਇੱਕਦਮ ਜਗਸੀਰ ਦੇ ਸਾਹਮਣੇ ਹੱਥ ਜੋੜ ਲੈਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਇਸ ਤਰ੍ਹਾਂ ਨਾ ਕਰੋ, ਮੈਂ ਆਪਣੇ ਵਿੱਤ ਤੋਂ ਵੱਧ ਕੇ ਖਰਚਾ ਕੀਤਾ ਹੈ। ਇੰਨੀ ਛੇਤੀ ਇੰਨੇ ਜ਼ਿਆਦਾ ਰੁਪਇਆਂ ਦਾ ਇੰਤਜ਼ਾਮ ਕਰਨਾ ਮੇਰੇ ਲਈ ਬਹੁਤ ਔਖਾ ਹੈ। ਇਹ ਰੁਪਏ ਮੇਰੇ ਕੋਲ ਹੈ ਵੀ ਨਹੀਂ, ਜੋ ਕੁਝ ਵੀ ਸੀ ਉਹ ਸਾਰਾ ਕੁਝ ਮੈਂ ਵਿਆਹ ਤੇ ਖਰਚ ਕਰ ਦਿੱਤਾ ਹੈ। ਜੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਤਾਂ ਅਸੀਂ ਉਸ ਹਿਸਾਬ ਨਾਲ ਸਾਰੇ ਅਰੇਂਜਮੈਂਟ ਕਰਨੇ ਸੀ। ਉਹ ਉਸ ਨੂੰ ਕਹਿਣ ਲੱਗਦਾ ਹੈ ਕਿ ਹੁਣ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ, ਸਾਰੇ ਰਿਸ਼ਤੇਦਾਰਾਂ ਵਿੱਚ ਮੇਰੀ ਬੇਇੱਜ਼ਤੀ ਹੋ ਜਾਵੇਗੀ। ਜੇ ਤੁਹਾਨੂੰ ਨਗਦ ਪੈਸੇ ਚਾਹੀਦੇ ਸੀ ਤਾਂ ਤੁਸੀਂ ਮੈਨੂੰ ਪਹਿਲਾਂ ਦੱਸਣਾ ਸੀ। ਪਰ ਜਗਸੀਰ ਸੁਮਨ ਦੇ ਪਿਓ ਦੀਆਂ ਗੱਲਾਂ ਦੇ ਬਿਲਕੁਲ ਵੀ ਧਿਆਨ ਨਹੀਂ ਦਿੰਦਾ। ਉਹ ਕਹਿਣ ਲੱਗਦਾ ਹੈ ਕਿ ਜੇ ਤੁਸੀਂ ਆਪਣੀ ਧੀ ਦਾ ਵਿਆਹ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ 10 ਲੱਖ ਦਾ ਇੰਤਜ਼ਾਮ ਤਾਂ ਕਰਨਾ ਹੀ ਪਵੇਗਾ, ਨਹੀਂ ਤਾਂ ਅਸੀਂ ਬਰਾਤ ਨੂੰ ਵਾਪਸ ਲੈ ਕੇ ਜਾ ਰਹੇ ਹਾਂ। ਜਗਸੀਰ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਗੁਰਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ, ਪਰ ਉਸਦੀ ਕੋਈ ਪੇਸ਼ ਨਹੀਂ ਚੱਲਦੀ। ਜਗਸੀਰ ਉੱਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੁੰਦਾ। ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਉਹ ਇਹ ਕਹਿ ਦਿੰਦਾ ਹੈ ਕਿ ਹੁਣ ਇਹ ਵਿਆਹ ਨਹੀਂ ਹੋਊਗਾ। ਜਿਵੇਂ ਹੀ ਜਗਸੀਰ ਆ ਕੇ ਇਹ ਕਹਿੰਦਾ ਹੈ ਕਿ ਇਹ ਵਿਆਹ ਨਹੀਂ ਹੋਊਗਾ ਤਾਂ ਲੋਕ ਆਪਸ ਵਿੱਚ ਘੁਸਰ-ਮੁਸਰ ਕਰਨ ਲੱਗਦੇ ਹੈ। ਗੁਰਜੀਤ ਦੀਆਂ ਅੱਖਾਂ ਵਿੱਚ ਹੰਝੂ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਅੱਜ ਉਸਦੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਜੇ ਧੀ ਦੀ ਡੋਲੀ ਤੋਂ ਬਿਨਾਂ ਹੀ ਬਰਾਤ ਵਾਪਸ ਚਲੀ ਜਾਊਗੀ ਤਾਂ ਉਹ ਲੋਕਾਂ ਨੂੰ ਕੀ ਮੂੰਹ ਦਿਖਾਊਗਾ। ਇਹ ਸਭ ਕੁਝ ਸੁਣ ਕੇ ਹਰਮਨ ਦਾ ਇੱਕ ਦੋਸਤ, ਜਿਹੜਾ ਬਰਾਤ ਵਿੱਚ ਉਹਦੇ ਨਾਲ ਆਇਆ ਸੀ, ਉਹ ਉਹਨਾਂ ਨੂੰ ਟੋਕਣ ਲੱਗਦਾ ਹੈ। ਹਰਮਨ ਦੇ ਦੋਸਤ ਦਾ ਨਾਮ ਲਖਵੀਰ ਸੀ। ਉਹ ਇੱਕ ਬੈਂਕ ਵਿੱਚ ਕਲਰਕ ਲੱਗਿਆ ਹੋਇਆ ਸੀ। ਲਖਵੀਰ ਪਹਿਲਾਂ ਵੀ ਅਕਸਰ ਹਰਮਨ ਨੂੰ ਟੋਕਦਾ, ਭਾਵੇਂ ਕਿ ਉਹਨਾਂ ਕੋਲ ਕਾਫੀ ਪੈਸੇ ਸੀ, ਪਰ ਫੇਰ ਵੀ ਉਹ ਨਿੱਕੀਆਂ-ਨਿੱਕੀਆਂ ਗੱਲਾਂ ਨੂੰ ਲੈ ਕੇ ਲਾਲਚ ਕਰਦੇ ਰਹਿੰਦੇ ਸਨ।
ਇਸ ਗੱਲ ਕਰਕੇ ਕਈ ਵਾਰੀ ਦੋਨਾਂ ਵਿੱਚ ਛੋਟੀ-ਮੋਟੀ ਬਹਿਸ ਵੀ ਹੋ ਜਾਂਦੀ ਸੀ। ਤੇ ਹੁਣ ਅੱਜ ਜਦੋਂ ਲਖਵੀਰ ਇਹ ਦੇਖਦਾ ਹੈ ਕਿ ਕੁੜੀ ਦਾ ਪਿਓ ਹੱਥ ਜੋੜ ਕੇ ਖੜ੍ਹਾ ਹੈ, ਉਸ ਦੀਆਂ ਅੱਖਾਂ ਵਿੱਚ ਹੰਝੂ ਹੈ ਤੇ ਉਹ ਮਿੰਨਤਾਂ ਕਰ ਰਿਹਾ ਹੈ, ਤਾਂ ਲਖਵੀਰ ਉਦੋਂ ਹੀ ਹਰਮਨ ਦੇ ਕੋਲ ਜਾਂਦਾ ਹੈ, ਉਹਨੂੰ ਸਮਝਾਉਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਇੱਕ ਪਿਓ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਆਪਣੀ ਧੀ ਦੇ ਵਿਆਹ ਤੇ ਲਗਾ ਦਿੱਤੀ ਤੇ ਤੁਸੀਂ ਲਾਲਚ ਕਰਕੇ ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਰਹੇ ਹੋ, ਇਸ ਤਰ੍ਹਾਂ ਨਾ ਕਰੋ। ਪਰ ਹਰਮਨ ਉੱਤੇ ਲਖਵੀਰ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੁੰਦਾ। ਉਹ ਤਾਂ ਚੁੱਪਚਾਪ ਉੱਥੇ ਸੁੰਨ ਬਣ ਕੇ ਖੜ੍ਹਾ ਰਹਿੰਦਾ ਤੇ ਮੂੰਹ ਥੱਲੇ ਕਰ ਲੈਂਦਾ, ਕਿਉਂਕਿ ਹਰਮਨ ਤਾਂ ਆਪ ਆਪਣੇ ਪਿਓ ਤੋਂ ਡਰਦਾ ਸੀ। ਤੇ ਹੁਣ ਜਦੋਂ ਲਖਵੀਰ ਇਹ ਦੇਖਦਾ ਹੈ ਕਿ ਹਰਮਨ ਤਾਂ ਚੁੱਪਚਾਪ ਥੱਲੇ ਸਿਰ ਕਰਕੇ ਖੜ੍ਹਾ ਹੈ, ਤਾਂ ਉਹ ਉਹਦੇ ਪਿਓ ਨਾਲ ਗੱਲ ਕਰਨ ਲੱਗਦਾ ਹੈ। ਇਹ ਸਭ ਕੁਝ ਸੋਚ ਕੇ ਲਖਵੀਰ ਹਰਮਨ ਦੇ ਪਿਓ ਜਗਸੀਰ ਦੇ ਕੋਲ ਜਾਂਦਾ ਹੈ, ਉਹਨੂੰ ਵੀ ਸਮਝਾਉਣ ਲੱਗਦਾ ਹੈ, ਪਰ ਉਹਦੇ ਉੱਤੇ ਵੀ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੁੰਦਾ। ਉਹਨਾਂ ਨੇ ਤਾਂ ਆਖਰੀ ਫੈਸਲਾ ਲੈ ਲਿਆ ਸੀ ਵੀ ਜੇ 10 ਲੱਖ ਰੁਪਏ ਦਾ ਇੰਤਜ਼ਾਮ ਹੋਵੇਗਾ ਤਾਂ ਹੀ ਵਿਆਹ ਹੋਊਗਾ, ਨਹੀਂ ਤਾਂ ਉਹ ਬਰਾਤ ਵਾਪਸ ਲੈ ਕੇ ਜਾਣਗੇ। ਇਹ ਸਭ ਕੁਝ ਦੇਖ ਕੇ ਲਖਵੀਰ ਸੁਮਨ ਦੇ ਪਿਓ ਗੁਰਜੀਤ ਕੋਲ ਜਾਂਦਾ ਹੈ, ਉਸ ਨੂੰ ਕਹਿਣ ਲੱਗਦਾ ਹੈ, ਅੰਕਲ ਜੀ, ਇਹਨਾਂ ਨੂੰ ਤਾਂ ਹੀਰੇ ਦੀ ਕੋਈ ਪਰਖ ਨਹੀਂ, ਇਹਨਾਂ ਦੇ ਮਨ ਵਿੱਚ ਤਾਂ ਬਹੁਤ ਜ਼ਿਆਦਾ ਲਾਲਚ ਹੈ, ਪਰ ਮੈਂ ਤੁਹਾਡੀ ਹਾਲਤ ਨੂੰ ਸਮਝਦਾ ਹਾਂ। ਜੇ ਤੁਸੀਂ ਚਾਹੋ ਤਾਂ ਮੈਂ ਅੱਜ ਹੀ ਤੁਹਾਡੀ ਧੀ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਮੈਂ ਇੱਕ ਸਰਕਾਰੀ ਕਲਰਕ ਲੱਗਿਆ ਹੋਇਆ ਹਾਂ, ਭਾਵੇਂ ਮੇਰੇ ਕੋਲ ਜ਼ਿਆਦਾ ਪੈਸੇ ਨਹੀਂ, ਪਰ ਮੈਂ ਇੱਕ ਵਾਅਦਾ ਜ਼ਰੂਰ ਕਰਦਾ ਹਾਂ ਕਿ ਤੁਹਾਡੀ ਧੀ ਨੂੰ ਕਦੇ ਕੋਈ ਤਕਲੀਫ ਨਹੀਂ ਆਉਣ ਦੇਵਾਂਗਾ। ਇਹ ਗੱਲ ਸੁਣ ਕੇ ਸੁਮਨ ਦਾ ਪਿਓ ਉਸ ਵੱਲ ਦੇਖਦਾ ਹੀ ਰਹਿ ਜਾਂਦਾ ਹੈ, ਉਹ ਕੁਝ ਨਹੀਂ ਬੋਲਦਾ। ਲਖਵੀਰ ਉਸ ਦੀਆਂ ਭਾਵਨਾਵਾਂ ਨੂੰ ਸਮਝਦਾ ਹੋਇਆ ਸਿੱਧਾ ਸੁਮਨ ਦੇ ਕੋਲ ਪਹੁੰਚ ਜਾਂਦਾ ਹੈ। ਉਹ ਜਾ ਕੇ ਸੁਮਨ ਨੂੰ ਕਹਿਣ ਲੱਗਦਾ ਹੈ ਕਿ ਤੇਰੇ ਪਾਪਾ ਤਾਂ ਕੁਝ ਨਹੀਂ ਬੋਲ ਰਹੇ, ਪਰ ਕੀ ਤੂੰ ਮੇਰੇ ਨਾਲ ਵਿਆਹ ਕਰਵਾਉਣਾ ਚਾਹੇਂਗੀ? ਕਿਉਂਕਿ ਮੈਂ ਇਸ ਤਰ੍ਹਾਂ ਧੀ ਦੇ ਕਾਰਨ ਇੱਕ ਪਿਓ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਦੇਖ ਸਕਦਾ। ਮੈਂ ਤੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਜੇ ਤੂੰ ਮੇਰੇ ਬਾਰੇ ਕੁਝ ਵੀ ਜਾਣਨਾ ਹੈ ਜਾਂ ਪੁੱਛਣਾ ਹੈ ਤਾਂ ਮੇਰੇ ਪਿੰਡ ਦੇ ਕਈ ਲੋਕ ਬਰਾਤ ਵਿੱਚ ਆਏ ਹੋਏ ਨੇ, ਤੁਸੀਂ ਉਹਨਾਂ ਤੋਂ ਮੇਰੇ ਬਾਰੇ ਪੁੱਛ ਪੜਤਾਲ ਕਰ ਸਕਦੇ ਹੋ। ਇਹ ਸਭ ਕੁਝ ਸੁਣ ਕੇ ਸੁਮਨ ਉਸ ਨਾਲ ਵਿਆਹ ਕਰਵਾਉਣ ਦੀ ਹਾਮੀ ਭਰ ਦਿੰਦੀ ਹੈ। ਹੁਣ ਜਦੋਂ ਗੁਰਜੀਤ ਇਹ ਸੁਣਦਾ ਹੈ ਕਿ ਉਹਦੀ ਧੀ ਲਖਵੀਰ ਨਾਲ ਵਿਆਹ ਕਰਵਾਉਣ ਲਈ ਤਿਆਰ ਹੈ, ਤਾਂ ਉਸਦੇ ਮਨ ਦੇ ਅੰਦਰ ਕੁਝ ਸ਼ਾਂਤੀ ਆਉਂਦੀ ਹੈ। ਉਹ ਜਗਸੀਰ ਅਤੇ ਹਰਮਨ ਨੂੰ ਧੱਕੇ ਦੇ ਕੇ ਵਿਆਹ ਵਿੱਚੋਂ ਬਾਹਰ ਕੱਢ ਦਿੰਦਾ ਹੈ ਤੇ ਕਹਿੰਦਾ ਹੈ ਕਿ ਜੇ ਤੁਸੀਂ ਵਾਪਸ ਬਰਾਤ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ। ਉਸ ਤੋਂ ਬਾਅਦ ਲਖਵੀਰ ਤੇ ਸੁਮਨ ਦਾ ਵਿਆਹ ਉਸੇ ਦਿਨ ਹੀ ਕਰਵਾ ਦਿੱਤਾ ਜਾਂਦਾ ਹੈ। ਇਹ ਸਭ ਕੁਝ ਦੇਖ ਕੇ ਗੁਰਜੀਤ ਖੁਸ਼ੀ-ਖੁਸ਼ੀ ਆਪਣੀ ਧੀ ਨੂੰ ਆਸ਼ੀਰਵਾਦ ਦਿੰਦਾ ਹੈ। ਵਿਆਹ ਤੋਂ ਬਾਅਦ ਲਖਵੀਰ ਸੁਮਨ ਨੂੰ ਲੈ ਕੇ ਆਪਣੇ ਘਰ ਵੱਲ ਚੱਲ ਪੈਂਦਾ ਹੈ। ਜਿਵੇਂ ਹੀ ਲਖਵੀਰ ਘਰੇ ਪਹੁੰਚਦਾ ਹੈ ਤਾਂ ਘਰ ਦੇ ਹੈਰਾਨ ਰਹਿ ਜਾਂਦੇ ਹੈ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਪੁੱਤ ਨੇ ਵਿਆਹ ਕਰਵਾ ਲਿਆ।
ਲਖਵੀਰ ਗੇਟ ਵਿੱਚ ਖੜ੍ਹ ਕੇ ਆਪਣੀ ਮਾਂ ਨੂੰ ਆਵਾਜ਼ ਲਗਾਉਂਦਾ ਹੈ। ਵਿਆਹ ਵਾਲੇ ਜੋੜੇ ਵਿੱਚ ਬੈਠੀ ਇੱਕ ਕੁੜੀ ਨੂੰ ਦੇਖ ਕੇ ਲਖਵੀਰ ਦੀ ਮਾਂ ਹੈਰਾਨ ਰਹਿ ਜਾਂਦੀ ਹੈ। ਉਹ ਉਸ ਨੂੰ ਕਹਿਣ ਲੱਗਦੀ ਹੈ ਕਿ ਤੂੰ ਤਾਂ ਆਪਣੇ ਦੋਸਤ ਦੇ ਵਿਆਹ ਵਿੱਚ ਗਿਆ ਸੀ, ਫਿਰ ਇਹ ਕੁੜੀ ਕੌਣ ਹੈ ਜਿਹਨੂੰ ਤੂੰ ਆਪਣੇ ਨਾਲ ਲੈ ਕੇ ਆਇਆ? ਲਖਵੀਰ ਆਪਣੀ ਮਾਂ ਨੂੰ ਦੱਸਦਾ ਹੈ ਕਿ ਇਹ ਮੇਰੀ ਘਰ ਵਾਲੀ ਹੈ, ਮੈਂ ਇਹਦੇ ਨਾਲ ਵਿਆਹ ਕਰਵਾਇਆ ਤੇ ਵਿਆਹ ਕਰਵਾ ਕੇ ਹੀ ਇਹਨੂੰ ਆਪਣੇ ਨਾਲ ਲੈ ਕੇ ਆਇਆ। ਉਹ ਸਾਰੀ ਕਹਾਣੀ ਆਪਣੀ ਮਾਂ ਨੂੰ ਸੁਣਾਉਂਦਾ ਹੈ। ਉਸ ਦੀ ਮਾਂ ਭਾਵੁਕ ਹੋ ਜਾਂਦੀ ਹੈ, ਕਿਉਂਕਿ ਉਹਨਾਂ ਦਾ ਤਾਂ ਆਪ ਧੀਆਂ ਵਾਲਾ ਘਰ ਸੀ। ਹੁਣ ਲਖਵੀਰ ਦੀ ਮਾਂ ਪੂਰੇ ਰੀਤੀ ਰਿਵਾਜਾਂ ਨਾਲ ਪਾਣੀ ਵਾਰ ਕੇ ਆਪਣੀ ਨੂੰਹ ਨੂੰ ਘਰ ਦੇ ਅੰਦਰ ਲੈ ਕੇ ਆਉਂਦੀ ਹੈ। ਉਹਦਾ ਚੰਗਾ ਸਵਾਗਤ ਕੀਤਾ ਜਾਂਦਾ ਹੈ। ਸੁਮਨ ਇਹ ਸਭ ਕੁਝ ਦੇਖ ਕੇ ਬਹੁਤ ਖੁਸ਼ ਹੁੰਦੀ ਹੈ। ਭਾਵੇਂ ਲਖਵੀਰ ਦਾ ਘਰ ਛੋਟਾ ਸੀ, ਪਰ ਉਹਨਾਂ ਦੇ ਦਿਲਾਂ ਵਿੱਚ ਇੱਕ ਦੂਜੇ ਲਈ ਬਹੁਤ ਜ਼ਿਆਦਾ ਪਿਆਰ ਸੀ। ਹੌਲੀ-ਹੌਲੀ ਦਿਨ ਬੀਤਣ ਲੱਗਦੇ ਹੈ ਤੇ ਹੁਣ ਲਖਵੀਰ ਆਪਣੀ ਡਿਊਟੀ ਤੇ ਜਾਣ ਲੱਗਦਾ ਹੈ। ਉਹਨੇ ਪਹਿਲੇ ਦਿਨ ਹੀ ਸੁਮਨ ਨੂੰ ਇਹ ਕਹਿ ਦਿੱਤਾ ਸੀ ਕਿ ਮੈਂ ਤੈਨੂੰ ਘਰ ਵਿੱਚ ਕੈਦ ਕਰਕੇ ਨਹੀਂ ਰੱਖਣਾ, ਜੇ ਤੂੰ ਚਾਹੇ ਤਾਂ ਤੂੰ ਅੱਗੇ ਦੀ ਪੜ੍ਹਾਈ ਕਰ ਸਕਦੀ ਹੈ, ਆਪਣੀ ਨੌਕਰੀ ਲਈ, ਸਰਕਾਰੀ ਨੌਕਰੀ ਲਈ ਤਿਆਰੀ ਕਰ ਸਕਦੀ ਹੈ। ਇਹ ਸਭ ਕੁਝ ਸੁਣ ਕੇ ਸੁਮਨ ਬਹੁਤ ਖੁਸ਼ ਹੁੰਦੀ ਹੈ। ਸੁਮਨ ਦੇ ਦਿਲ ਵਿੱਚ ਲਖਵੀਰ ਦੀ ਇੱਜ਼ਤ ਬਹੁਤ ਵੱਧ ਜਾਂਦੀ ਹੈ ਤੇ ਉਹ ਉਸ ਦਾ ਬਹੁਤ ਚੰਗੀ ਤਰ੍ਹਾਂ ਧਿਆਨ ਰੱਖਣ ਲੱਗਦੀ ਹੈ। ਹੁਣ ਸੁਮਨ ਨੇ ਸਰਕਾਰੀ ਨੌਕਰੀ ਲਈ ਤਿਆਰੀ ਸ਼ੁਰੂ ਕਰ ਦਿੱਤੀ ਸੀ। ਉਹ ਕਾਫੀ ਮਿਹਨਤ ਕਰਦੀ ਹੈ ਤੇ ਉਸ ਦੀ ਮਿਹਨਤ ਰੰਗ ਲਿਆਉਂਦੀ ਹੈ। ਉਸ ਨੂੰ ਸਰਕਾਰੀ ਟੀਚਰ ਦੀ ਨੌਕਰੀ ਮਿਲ ਗਈ ਸੀ। ਸੁਮਨ ਵੀ ਨੌਕਰੀ ਕਰਨ ਲੱਗ ਗਈ ਸੀ ਤੇ ਦੋਹਾਂ ਦੀ ਤਨਖਾਹ ਨਾਲ ਹੁਣ ਘਰ ਦਾ ਗੁਜ਼ਾਰਾ ਵੀ ਵਧੀਆ ਢੰਗ ਨਾਲ ਹੋਣ ਲੱਗ ਗਿਆ ਸੀ। ਉਹਨਾਂ ਦੇ ਦਿਨ ਬਦਲ ਗਏ ਸਨ, ਘਰ ਵਿੱਚ ਚੰਗੇ ਪੈਸੇ ਆਉਣ ਲੱਗ ਗਏ ਸੀ। ਦੂਜੇ ਪਾਸੇ ਹਰਮਨ ਅਤੇ ਉਸਦੇ ਪਰਿਵਾਰ ਦੀ ਸਾਰੇ ਪਾਸੇ ਬਦਨਾਮੀ ਹੋ ਜਾਂਦੀ ਹੈ। ਲੋਕਾਂ ਵਿੱਚ ਇਹ ਗੱਲ ਹੋਣ ਲੱਗਦੀ ਹੈ ਕਿ ਪਿਓ ਪੁੱਤ ਦੋਨੇ ਬਹੁਤ ਜ਼ਿਆਦਾ ਲਾਲਚੀ ਨੇ ਤੇ ਵਿਆਹ ਵਾਲੇ ਦਿਨ ਹੀ ਕੁੜੀ ਨੂੰ ਛੱਡ ਆਏ, ਦਹੇਜ ਦੇ ਕਾਰਨ ਰਿਸ਼ਤਾ ਤੋੜ ਦਿੱਤਾ ਇਹਨਾਂ ਨੇ। ਇਸ ਬਦਨਾਮੀ ਦੇ ਕਾਰਨ ਕੋਈ ਵੀ ਉਹਨਾਂ ਨੂੰ ਆਪਣੀ ਕੁੜੀ ਦੇਣ ਲਈ ਤਿਆਰ ਨਹੀਂ ਹੁੰਦਾ। ਹੁਣ ਉਹਨਾਂ ਨੇ ਲੋਕਾਂ ਦੀਆਂ ਮਿੰਨਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਕਿ ਸਾਨੂੰ ਵਿਆਹ ਵਿੱਚ ਬਿਲਕੁਲ ਵੀ ਦਹੇਜ ਨਹੀਂ ਚਾਹੀਦਾ, ਸਾਨੂੰ ਤਾਂ ਬਸ ਕੁੜੀ ਚਾਹੀਦੀ ਹੈ। ਪਰ ਪਿੰਡ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਥੂ-ਥੂ ਹੋ ਗਈ ਸੀ, ਇਸ ਲਈ ਕੋਈ ਵੀ ਉਹਨਾਂ ਦੇ ਘਰ ਰਿਸ਼ਤਾ ਨਹੀਂ ਲੈ ਕੇ ਆਉਂਦਾ। ਇਸ ਗੱਲ ਨੂੰ 2 ਸਾਲ ਹੋ ਗਏ ਸੀ, ਪਰ ਅਜੇ ਤੱਕ ਹਰਮਨ ਦਾ ਵਿਆਹ ਨਹੀਂ ਹੋਇਆ। ਹੁਣ ਉਹ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗਦਾ ਹੈ ਤੇ ਪਰੇਸ਼ਾਨੀ ਦੇ ਚਲਦੇ ਉਸਨੇ ਸ਼ਰਾਬ ਪੀਣੀ ਵੀ ਸ਼ੁਰੂ ਕਰ ਦਿੱਤੀ ਸੀ। ਇਸੇ ਕਰਕੇ ਉਹਦਾ ਕੰਮ ਧੰਦਾ ਵੀ ਹੁਣ ਬਹੁਤ ਜ਼ਿਆਦਾ ਘੱਟ ਜਾਂਦਾ ਹੈ। ਹੌਲੀ-ਹੌਲੀ ਉਹਦੇ ਘਰ ਦੇ ਹਾਲਾਤ ਵਿਗੜਨ ਲੱਗਦੇ ਹੈ ਤੇ ਨੌਬਤ ਇੱਥੋਂ ਤੱਕ ਆ ਜਾਂਦੀ ਹੈ ਕਿ ਉਹਨਾਂ ਨੂੰ ਆਪਣੀ ਜੱਦੀ ਜ਼ਮੀਨ ਵੀ ਵੇਚਣੀ ਪੈਂਦੀ ਹੈ। ਉਹਨਾਂ ਨੇ ਆਪਣੀ ਜੱਦੀ ਜ਼ਮੀਨ ਵੇਚਣੀ ਸ਼ੁਰੂ ਕਰ ਦਿੱਤੀ। ਬਿਜ਼ਨਸ ਦਾ ਲੋਨ ਭਰਨ ਲਈ ਇੱਥੋਂ ਤੱਕ ਕਿ ਉਹਨਾਂ ਨੂੰ ਆਪਣਾ ਘਰ ਵੀ ਵੇਚਣਾ ਪੈਂਦਾ ਹੈ ਤੇ ਹੁਣ ਉਹ ਇੱਕ ਕਿਰਾਏ ਦੇ ਘਰ ਵਿੱਚ ਰਹਿਣ ਲੱਗਦੇ ਆ।
ਦੂਜੇ ਪਾਸੇ ਆਪਣੀ ਨੌਕਰੀ ਦੇ ਚੱਲਦੇ ਲਖਵੀਰ ਤੇ ਸੁਮਨ ਨਾਲ ਵਾਲੇ ਸ਼ਹਿਰ ਵਿੱਚ ਸ਼ਿਫਟ ਹੋ ਜਾਂਦੇ ਹੈ। ਉਹਨਾਂ ਨੇ ਇੱਕ ਵਧੀਆ ਘਰ ਬਣਾ ਲਿਆ ਸੀ। ਆਪਣੇ ਪਿੰਡ ਅਤੇ ਸਹੁਰੇ ਪਰਿਵਾਰ ਵਿੱਚ ਲਖਵੀਰ ਦੀ ਬਹੁਤ ਜ਼ਿਆਦਾ ਤਾਰੀਫ ਹੁੰਦੀ ਹੈ, ਕਿਉਂਕਿ ਉਹਨੇ ਕੰਮ ਹੀ ਅਜਿਹਾ ਕੀਤਾ ਸੀ। ਸੁਮਨ ਆਪਣੀ ਕਿਸਮਤ ਤੇ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਉਸ ਨੂੰ ਲਖਵੀਰ ਨੇ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਦਿੱਤੀਆਂ ਸਨ, ਜੋ ਸ਼ਾਇਦ ਕਦੇ ਹਰਮਨ ਨਾ ਦੇ ਸਕਦਾ। ਇਹ ਸੀ ਅੱਜ ਦੀ ਕਹਾਣੀ, ਜਿਸ ਵਿੱਚ ਇੱਕ ਕੁੜੀ ਵਿਆਹ ਵਾਲੇ ਦਿਨ ਦਹੇਜ ਕਰਕੇ ਠੁਕਰਾ ਦਿੱਤੀ ਜਾਂਦੀ ਹੈ ਤੇ ਉੱਥੇ ਹੀ ਬਰਾਤ ਵਿੱਚ ਆਏ ਇੱਕ ਮੁੰਡੇ ਨਾਲ ਉਹਦਾ ਵਿਆਹ ਹੋ ਜਾਂਦਾ ਹੈ ਤੇ ਉਹਦੀ ਕਿਸਮਤ ਬਦਲ ਜਾਂਦੀ ਹੈ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੁਸੀਂ ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।